ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਜੀਤ ਸਿੰਘ ਖੰਨਾ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ। ਹਾਂਜੀ, ਆਪਣੇ ਕੋਲੇ ਮੱਝਾਂ ਤੇ ਗਾਵਾਂ ਦੋਨਾਂ ਦਾ ਫਾਰਮ ਆ। ਆਪਾਂ ਪਿਛਲੇ ਕਰੀਬ 10 ਸਾਲਾਂ ਤੋਂ ਕੰਮ ਕਰ ਰਹੇ ਹਾਂ। ਸਾਡੇ ਕੋਲ ਕਾਰਗਿਲ ਦੀ ਟੀਮ ਕਰੀਬ ਡੇਢ ਮਹੀਨਾ ਪਹਿਲਾਂ ਆਈ ਸੀ, ਜਿਹੜਾ ਇਹਨਾਂ ਦਾ ਮੱਝਾਂ ਵਾਸਤੇ ਆਪਣਾ Buffgen Advance ਦਾ ਪ੍ਰੋਡਕਟ ਆਇਆ, ਅਸੀਂ ਉਹ ਡੇਢ ਮਹੀਨੇ ਤੋਂ ਰੈਗੂਲਰ ਸ਼ੁਰੂ ਕੀਤਾ। ਸਾਨੂੰ ਉਹਦਾ ਬਹੁਤ ਵਧੀਆ ਬੈਨੀਫਿਟ ਮਿਲਿਆ। ਫੈਟ, ਦੁੱਧ ਵਧੀਆ ਇੰਕਰੀਜ ਹੋਇਆ। ਫੈਟ ਸਾਡੀ 8 ਪਲੱਸ, 8.5 ਰੈਗੂਲਰ, ਕਦੇ ਕਦੇ 9 ਤੇ ਵੀ ਚਲੀ ਜਾਂਦੀ ਆ। ਸਾਡਾ ਜਿਹੜਾ ਦੁੱਧ ਦਾ ਖਰਚਾ ਗਾ, ਉਹ ਵੀ ਕਾਫੀ ਘਟਿਆ। ਬਹੁਤ ਸੋਹਣਾ ਜਾਣੀ ਰਿਜ਼ਲਟ ਸਾਨੂੰ ਮੱਝਾਂ ਤੇ ਮਿਲਿਆ। ਕਾਰਗਿਲ ਤਿੰਨ ਚੀਜ਼ਾਂ ਤੇ ਕੰਮ ਕਰਦੀ ਆ: ਸਾਇੰਸ, ਸਿਹਤ, ਸਫਲਤਾ। ਸਾਇੰਸ ਦੇ ਵਿੱਚ ਇਹਨਾਂ ਕੋਲੇ ਨਵੀਂ ਟੈਕਨੋਲੋਜੀ ਆ, ਇਹ ਫਾਰਮਰਾਂ ਦਾ ਫਾਇਦਾ ਕਰਦੇ ਰਹਿੰਦੇ ਆ। ਸਿਹਤ ਵਿੱਚ ਇਹ ਹੈ ਕਿ ਜਿਹੜਾ ਜਾਨਵਰਾਂ ਦਾ BCS ਆ, ਉਹ ਮੇਨਟੇਨ ਰਹਿੰਦਾ। ਜਿਹੜੀ ਸਫਲਤਾ ਉਹ ਇਹ ਆ ਕਿ ਜਿਹੜਾ ਪਸ਼ੂਆਂ ਦਾ ਹੀਟ ਪ੍ਰੋਸੈਸ ਆ, ਸਮੇਂ ਤੇ ਹੋਣ ਨਾਲ, ਸਮੇਂ ਤੇ ਗਰਭ ਧਾਰਨ ਹੋਣ ਨਾਲ। ਮੈਂ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ ਕਹਿਣਾ ਕਿ ਤੁਸੀਂ ਕਾਰਗਿਲ ਨਾਲ ਕੇਰਾਂ ਜੁੜ ਕੇ ਇਹਨਾਂ ਦੀਆਂ ਸੇਵਾਵਾਂ ਦਾ ਲਾਭ ਲਵੋ।